ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਅਸੀਂ ਖੜੇ ਹਾਂ ਅੱਜ ਜੈਨ ਸਥਾਨ ਦੇ ਵਿੱਚ, ਜਿੱਥੇ ਕਿ ਕੱਲ ਇੱਕ ਖੂਨਦਾਨ ਕੈਂਪ ਲੱਗਣ ਜਾ ਰਿਹਾ। ਜਿਵੇਂ ਕਿ ਹਰ ਸਾਲ ਦੀ ਤਰ੍ਹਾਂ ਦੀਪਕ ਬੰਸਲ ਜੀ ਤੇ ਇਹਨਾਂ ਦੀ ਪੂਰੀ ਟੀਮ ਉਰੇ ਦੋ ਤੋਂ ਤਿੰਨ ਲਗਭਗ ਟੀਮਾਂ ਨੂੰ ਬੁਲਾ ਕੇ ਖੂਨ ਡੋਨੇਟ ਕਰਦੇ ਨੇ, ਕਿਉਂਕਿ ਇੱਕ ਉਰੇ ਐਡਾ ਮਹਾ ਜਿਹੜਾ ਰਾਜਪੁਰੇ ਦੇ ਵਿੱਚ ਇੱਕ ਮਹਾ, ਜਿਵੇਂ ਇੱਕ ਮਹਾ ਕੁੰਭ ਕਹਿ ਦਿੰਦੇ ਆ, ਉਸ ਤਰ੍ਹਾਂ ਦਾ ਇੱਕ ਕੈਂਪ ਲੱਗਦਾ ਰਾਜਪੁਰਾ ਦੇ ਵਿੱਚ ਹਰ ਸਾਲ। ਉਹ ਕੱਲ ਲੱਗਣ ਜਾ ਰਿਹਾ। ਉਸ ਦੀ ਇਨਫੋਰਮੇਸ਼ਨ ਅਸੀਂ ਪ੍ਰਧਾਨ ਜੀ ਤੋਂ ਲੈ ਲੈਂਦੇ ਹਾਂ। ਇਹ ਉਸ ਦੀਆਂ ਤਿਆਰੀਆਂ ਦੇ ਵਿੱਚ ਜੁਟੇ ਨੇ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਬਾਕੀ ਪ੍ਰਧਾਨ ਜੀ ਨਾਲ ਗੱਲਬਾਤ ਕਰ ਲੈਂਦੇ ਹਾਂ ਕੱਲ ਦੇ ਕੈਂਪ ਬਾਰੇ। ਪ੍ਰਧਾਨ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਤੇ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ, ਤੁਹਾਡਾ ਕੱਲ ਫੇਰ ਕੈਂਪ ਲੱਗਣ ਜਾ ਰਿਹਾ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਰਾਜਪੁਰਾ ਨਿਵਾਸੀਆਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ। ਕੱਲ ਸਾਡਾ ਜੈ ਸ਼੍ਰੀ ਰਾਮ ਰਾਮਲੀਲਾ ਪਰਿਵਾਰ ਵੱਲੋਂ 14ਵਾਂ ਬਲੱਡ ਕੈਂਪ ਹੈ ਤੇ ਇਹੀ ਦੋ ਟੀਮਾਂ ਆ ਰਹੀਆਂ, ਪੀਜੀਆਈ ਤੇ 32 ਦੀ, ਦੋਨੋਂ ਟੀਮਾਂ ਰਾਜਪੁਰੇ ਆ ਰਹੀਆਂ ਕੱਲ੍ਹ ਨੂੰ 11 ਜਨਵਰੀ, ਦਿਨ ਰਵੀਵਾਰ।
ਨਹੀਂ, ਜਿਵੇਂ ਹਰ ਸਾਲ ਪੂਰਾ ਰਸ਼ ਹੋ ਜਾਂਦਾ ਹੈ ਇਹਦਾ।
ਕੱਲ ਮੈਨੂੰ ਉਮੀਦ ਹੈ 300 ਪਲੱਸ ਯੂਨਿਟ ਹੋਣ ਦੀ ਤੇ ਬਾਕੀ ਮੇਰੇ ਸਾਰੀ ਪੋਲੀਟੀਕਲ ਪਾਰਟੀਆਂ, ਧਾਰਮਿਕ ਸੰਸਥਾਵਾਂ, ਸਾਰਿਆਂ ਨੂੰ ਸੱਦਾ ਦਿੱਤਾ ਗਿਆ। ਮੈਨੂੰ ਉਮੀਦ ਹੈ 1000 ਪਲੱਸ ਬੰਦਾ ਹੋਏਗਾ। ਤਾਂ ਉਸ ਕਰਕੇ ਇਸ ਵਾਰੀ ਥੋੜ੍ਹਾ ਜਿਹਾ ਚੇਂਜ ਕਰ ਰਿਹਾ, ਐਂਗਲ ਉਂਗਲ ਲਗਾਏ ਹੈ ਕਿ ਕਰਾਊਡ ਸਹੀ ਸਲਾਮਤ ਸਹੀ ਤਰੀਕੇ ਨਾਲ ਰਹੇ ਉਰੇ। ਤੇ ਕਾਫੀ ਮੈਨੇਜਮੈਂਟ ਨੂੰ ਅੱਜ ਨਿਰਦੇਸ਼ ਦੇ ਤੇ ਸਾਰੇ, ਕਿਹਦੀ ਕਿਹਦੀ ਕਿੱਥੇ ਡਿਊਟੀ ਹੈ, ਸਾਰੇ ਪੂਰੀ ਸੈਟਿੰਗ ਨਾਲ ਪੂਰਾ ਸੈੱਟ ਕਰਿਆ ਕੰਮ।
ਜਿਵੇਂ ਹੁਣ ਆਉਣ ਲੱਗੇ ਹੋਏ ਨੇ ਆਪਣੇ ਆਪਣੇ ਸਟਾਲ ਜੋ ਲੱਗਣੇ ਨੇ, ਇਹਨਾਂ ਸਟਾਲਾਂ ਦੇ ਉੱਪਰ ਜਿਵੇਂ ਤੁਹਾਡੀਆਂ ਡਿਊਟੀਆਂ ਲਾਈਆਂ ਗਈਆਂ ਬੰਦਿਆਂ ਦੀਆਂ, ਬੰਦੇ ਪੂਰੀ ਡਿਊਟੀ ਤੇ ਕੰਮ ਹਰ ਸਾਲ ਮਤਲਬ ਤਿਆਰ ਰਹਿੰਦੇ ਇੱਦਾਂ ਹੀ?
ਜਿਹੜੇ ਸਾਡੇ ਮੈਂਬਰ ਹੈ ਨਾ, ਉਹ ਡਿਊਟੀ ਨਹੀਂ ਸਮਝਦੇ, ਉਹ ਸੋਚਦੇ ਆ ਸਾਡੇ ਪਰਿਵਾਰ ਦਾ ਕੰਮ ਹੈ। ਉਸੀ ਨੂੰ ਦੇਖਦੇ ਹੋਏ ਸਾਰੇ ਇਕਜੁੱਟ ਹੋ ਕੇ, ਮਤਲਬ ਅੰਦਰ ਮਨਭੇਦ ਮਾ ਕੁਛ ਨਹੀਂ ਰੱਖਦੇ, ਕੰਮ ਕਰਨਾ ਹੈ, ਵਧੀਆ ਕਰਨਾ ਹੈ ਤੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਮੈਨੂੰ ਇਹ ਕਿਸੇ ਨੂੰ ਨਾ ਜਲਦੀ ਜਲਦੀ ਕਹਿਣ ਦੀ ਵੀ ਲੋੜ ਨਹੀਂ ਪੈਂਦੀ ਇਹ ਕੰਮ ਕਰੋ, ਉਹ ਐਟੋਮੈਟਿਕ ਹੀ ਸਾਰੇ ਆਪਣੇ ਕੰਮ ਵਿੱਚ ਤਿਆਰ ਰਹਿੰਦੇ ਆ।
ਨਹੀਂ, ਜਿਵੇਂ ਉਰੇ ਕਰਾਊਡ ਬਹੁਤ ਜ਼ਿਆਦਾ ਹੋ ਜਾਂਦਾ, ਬਾਹਰ ਟ੍ਰੈਫਿਕ ਦੀ ਵੀ ਬੜੀ ਸਮੱਸਿਆ ਆਉਂਦੀ ਹੈ, ਕਿਆ ਪ੍ਰਸ਼ਾਸਨ ਨਾਲ ਕੋਈ ਇਸ ਦੇ ਪ੍ਰਤੀ ਕੋਈ ਗੱਲ ਹੋਈ ਹੈ ਤੁਹਾਡੀ?
ਨਹੀਂ, ਇਸ ਵਾਰੀ ਪ੍ਰਸ਼ਾਸਨ ਨੂੰ ਪਹਿਲਾਂ ਅਸੀਂ ਇੱਕ ਦੋ ਵਾਰੀ ਉਹਨਾਂ ਨੂੰ ਲੈਟਰ ਵੀ ਦਿੱਤੀ ਸੀਗੀ, ਤਦ ਪ੍ਰਸ਼ਾਸਨ ਦਾ ਮੈਨੂੰ ਲੱਗਦਾ ਕੋਈ ਆਉਂਦਾ ਨਹੀਂ ਜ਼ਿਆਦਾ, ਤਾਂ ਅਸੀਂ ਆਪਣੀ ਸਿਕਿਉਰਿਟੀ ਬਾਹਰ ਰੱਖ ਲੈਂਦੇ ਹਾਂ ਤੇ ਸਾਰਾ ਕੰਟਰੋਲ ਹੋ ਜਾਂਦਾ ਹੈ। ਮੈਂ ਇਹ ਸੋਚਦਾ ਜਿਹੜੇ ਮੇਰੇ ਮੈਂਬਰ ਹੈ ਨਾ, ਉਹ ਮੈਂ ਆਪਣੇ ਮੈਂਬਰ ਨਹੀਂ ਸਮਝਦਾ, ਮੇਰੇ ਸਾਰੇ ਬੜੇ ਭਰਾ, ਛੋਟੇ ਭਰਾ, ਸਾਰੇ ਇਕੱਠੇ ਹੋ ਕੇ ਸੋਚਦੇ ਆ ਕਿ ਇਹ ਸਾਰਾ ਸਾਂਝਾ ਪ੍ਰੋਗਰਾਮ, ਤਾਲਮੇਲ ਹੈ ਸਾਰਿਆਂ 'ਚ ਇੱਕ ਦੂਜੇ ਨਾਲ। ਤੇ ਸਾਰੇ ਮਤਲਬ ਅਸੀਂ ਇੱਕ ਸਭ ਤੋਂ ਬੜੀ ਗੱਲ ਹੈ ਕਿ ਸਾਡੇ ਜਿਹੜੇ ਮੈਂਬਰ ਹੈ ਕਦੀ ਡੋਨੇਸ਼ਨ ਨਹੀਂ ਇਕੱਠੀ ਕਰਦੇ, ਸਾਰੇ ਆਪਸ ਵਿੱਚ ਰਲ ਮਿਲ ਕੇ ਪ੍ਰੋਗਰਾਮ ਕਰਦੇ ਆ। ਇਹਦਾ ਬੜਾ ਫਰਕ ਪੈਂਦਾ, ਕਿਉਂਕਿ ਜਦ ਸਾਰੇ ਰਲ ਮਿਲ ਕੇ ਕਰਦੇ ਆ, ਸਾਰਿਆਂ ਨੂੰ ਐਂ ਲੱਗਦਾ ਕਿ ਸਾਰਿਆਂ ਦਾ ਸਾਂਝਾ ਪ੍ਰੋਗਰਾਮ ਤੇ ਵਧੀਆ ਕੰਮ ਕਰਨਾ।
ਜਿਵੇਂ ਕਿ ਕੱਲ੍ਹ ਨੂੰ ਖੂਨਦਾਨ ਕਰਨ ਜਿਹੜੇ ਬੰਦੇ ਤੁਹਾਡੇ ਨਾਲ ਲਿੰਕਡ ਨੇ, ਉਹਨਾਂ ਨੇ ਤਾਂ ਆਉਣਾ ਹੀ ਆਉਣਾ, ਜਿਹੜੇ ਹੋਰ ਬੰਦੇ ਖੂਨਦਾਨ ਕਰਦੇ ਨੇ ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਨੌਜਵਾਨ ਬੰਦਿਆਂ ਨੂੰ ਅਪੀਲ ਕਰਦਾ ਕਿ ਬਲੱਡ ਦੇਣ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਇਹ ਨਾਲ ਦੀ ਨਾਲ ਪੂਰਾ ਹੋ ਜਾਂਦਾ। ਤੁਸੀਂ ਇਹ ਦੇਖੋ, ਇੱਕ ਵਾਰੀ ਬਲੱਡ ਦੇਣ ਨਾਲ ਘੱਟੋ ਘੱਟ ਤਿੰਨ ਬੰਦਿਆਂ ਦੀ ਜਾਨ ਬਚਦੀ ਹੈ। ਤਾਂ ਜੇ ਆਪਾਂ ਕੁਝ ਹੋਰ ਨਹੀਂ ਕਰ ਸਕਦੇ, ਇਹ ਬਲੱਡ ਦੇਣਾ ਬੜਾ ਈਜ਼ੀ ਹੈ, ਜਿਸ ਨਾਲ ਆਪਾਂ ਇੱਕ ਇੰਟਰਨਲ ਇਹ ਸੋਚੀਏ ਤਾਂ ਆਪਾਂ ਕਿਸੇ ਦੀ ਜਾਨ ਬਚਾ ਕੇ ਇੱਕ ਪੁੰਨ ਦਾ ਕੰਮ ਕਰ ਸਕਦੇ ਹਾਂ। ਮੈਂ ਸਾਰਿਆਂ ਨੂੰ ਅਪੀਲ ਕਰਦਾ, ਵੱਧ ਚੜ੍ਹ ਕੇ ਬਿਲਕੁਲ ਇਹ ਸੋਚੋ ਕਿ ਇਹ ਕੰਮ ਜਿਹੜਾ ਕਰ ਰਹੇ ਹਾਂ ਸਾਰਿਆਂ ਦਾ ਸਾਂਝਾ ਹੈ। ਇਹ ਸੋਚ ਕੇ ਸਾਰੇ ਵੱਧ ਚੜ੍ਹ ਕੇ ਹਿੱਸਾ ਲਿਓ, ਬਲੱਡ ਡੋਨੇਟ ਕਰੋ, ਕਿਉਂਕਿ ਜਿਹੜੀਆਂ ਉਰੇ ਬਲੱਡ ਡੋਨੇਟ ਵਾਸਤੇ ਜਿਹੜੀ ਟੀਮਾਂ ਆਉਂਦੀਆਂ ਬਲੱਡ ਲੈਣ, ਉਹ ਇੱਕ PGI ਤੇ 32 ਸੈਕਟਰ ਦੋਨੋਂ ਬੜੇ ਹੋਸਪਿਟਲ ਹੈ ਜਿੱਥੇ ਹਰ ਵਕਤ ਬਲੱਡ ਦੀ ਕਮੀ ਰਹਿੰਦੀ ਹੈ। ਤੇ ਇਹ ਬਲੱਡ ਜਿਹੜਾ ਹੈ ਨਾ, ਇਹ ਤੁਸੀਂ ਦੇਖੋ ਕਿ ਕਿਆ ਪਤਾ ਕਿਹਦੀ ਜਾਨ ਬਚਾਏਗਾ। ਉਹ ਤੁਹਾਨੂੰ ਕਦੀ ਨਾ ਕਦੀ ਉਹਦਾ ਪਤਾ ਲੱਗਿਆ ਕਿ ਤੁਹਾਨੂੰ ਲਾਭ ਮਿਲ ਰਿਹਾ। ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵੱਧ ਚੜ੍ਹ ਕੇ ਹਿੱਸਾ ਲਓ ਤੇ ਬਲੱਡ ਡੋਨੇਟ ਕਰੋ।
ਇੱਕ ਪਿਛਲੇ ਸਾਲ ਉਰੇ ਅੱਖਾਂ ਦਾ ਡੋਨੇਟ ਦਾ ਵੀ ਇੱਕ ਤੁਹਾਡੇ ਵੱਲੋਂ ਇੱਕ ਸਟਾਲ ਲਗਾਇਆ ਗਿਆ ਸੀ, ਇਸ ਵਾਰ ਵੀ ਲੱਗੇਗਾ ਉਹ?
ਇਸ ਵਾਰੀ ਅੱਖਾਂ ਟੈਸਟ ਵਗੈਰਾ ਫ੍ਰੀ ਹੈ ਉਰੇ, blood test, sugar test, CBC test, ਇਹ ਸਾਰੇ ਉਰੇ ਫ੍ਰੀ ਹੈ। ਪਿਛਲੀ ਵਾਰੀ ਇੱਕ ਨੇਤਰਦਾਨ ਦਾ ਲੱਗਿਆ ਸੀ, ਉਹਨਾਂ ਨਾਲ ਗੱਲ ਹੋਈ ਸੀ, ਉਹ ਥੋੜ੍ਹਾ ਬਿਜ਼ੀ ਹੈ। ਉਹ ਕਹਿ ਰਹੇ ਸੀ ਮਈ ਦੇ ਤੁਹਾਡੇ ਪ੍ਰੋਗਰਾਮ ਤੁਸੀਂ ਆਏਂਗੇ, ਤਾਂ ਉਹ ਮਈ 'ਚ ਆਏਂਗੇ। ਪਿਛਲੀ ਵਾਰੀ ਵੀ ਨੇਤਰ ਦਾਨ ਵਾਸਤੇ ਅਪੀਲ ਕਰੀ ਸੀ, ਸਾਡੇ ਕੈਂਪ 'ਚ 13 ਬੰਦਿਆਂ ਨੇ ਨੇਤਰਦਾਨ ਕੀਤੇ ਸੀ ਉਰੇ।
ਜਿਵੇਂ ਕਿ ਪ੍ਰਧਾਨ ਜੀ ਨੇ ਸਾਰੀ ਜਾਣਕਾਰੀ ਦਿੱਤੀ ਹੈ ਕਿ ਕੱਲ ਜਿਹੜਾ ਇਹ ਮਹਾ ਕੈਂਪ ਲੱਗਣ ਜਾ ਰਿਹਾ, ਇਸ ਦੇ ਵਿੱਚ ਨੌਜਵਾਨਾਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਅਪੀਲ ਕੀਤੀ ਹੈ ਕਿ ਇੱਕ ਕਿਸੇ ਦਾ ਕੀਤਾ ਹੋਇਆ ਖੂਨਦਾਨ ਪਤਾ ਨਹੀਂ ਇਹ ਕਿਸ ਦੀ ਜ਼ਿੰਦਗੀ ਬਚਾ ਸਕਦਾ। ਰਾਜਪੁਰਾ ਤੋਂ ਪੱਤਰਕਾਰ ਦਰਸ਼ਨ ਖਾਨ।